ਵੱਡੀ ਖਬਰ ਫਿਰੋਜ਼ਪੁਰ ਨਾਲ ਜੁੜੀ ਹੋਈ ਹੈ। ਫਿਰੋਜ਼ਪੁਰ 'ਚ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਕਿ ਪਰਿਵਾਰਕ ਮੈਂਬਰਾਂ ਦੀ ਮੌਤ ਵੀ ਹੋ ਗਈ ਹੈ। ਤਾਂ ਤਿੰਨ ਪਰਿਵਾਰਕ ਮੈਂਬਰਾਂ ਦੇ ਗੋਲੀ ਲੱਗਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਵੱਡੀ ਖਬਰ ਹੈ ਜਿਹੜੀ ਇਹ ਫਿਰੋਜ਼ਪੁਰ ਨਾਲ ਜੁੜੀ ਹੋਈ ਹੈ, ਜਿੱਥੇ ਕਿ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਕੋਲ ਇਹ ਪਰਿਵਾਰ ਗੱਡੀ ਵਿੱਚ ਬੈਠਾ ਸੀ ਤਾਂ ਅਚਾਨਕ ਇੱਥੇ ਤਿੰਨ ਤੋਂ ਚਾਰ ਜਿਹੜੇ ਆ ਬਾਈਕ ਸਵਾਰ ਆਉਂਦੇ ਆ ਤੇ ਤਾਬੜਤੋੜ ਫਾਇਰਿੰਗ ਕਰ ਦਿੰਦੇ ਆ, ਜਿਸ ਦੇ ਚੱਲਦਿਆਂ ਮੌਕੇ ਤੇ ਹੀ ਪਰਿਵਾਰਕ ਮੈਂਬਰ ਜਿਹੜੇ ਆ ਇਹਨਾਂ ਤੇ ਜਿਹੜੀਆਂ ਗੋਲੀਆਂ ਵਰ੍ਹਾਈਆਂ ਗਈਆਂ ਸੀ, ਉਹ ਤਿੰਨ ਪਰਿਵਾਰਕ ਮੈਂਬਰਾਂ ਨੂੰ ਸਿੱਧੀਆਂ ਵੱਜਦੀਆਂ ਨੇ ਅਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਦੱਸਿਆ ਜਾ ਰਿਹਾ ਕਿ ਕੁਝ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਇੱਥੇ ਕਾਫੀ ਜਿਹੜੀ ਆ ਹਲਚਲ ਤੇਜ਼ ਦਿਖਾਈ ਦਿੱਤੀ ਹੈ ਤੇ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਨੂੰ ਢਾਹ ਲਾਉਣ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਫਿਰੋਜ਼ਪੁਰ 'ਚ ਵੱਡਾ ਮਾਮਲਾ ਦੇਖਿਆ ਗਿਆ ਹੈ ਕਿ ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਤੇ ਪਰਿਵਾਰ ਗੱਡੀ ਵਿੱਚ ਬੈਠਾ ਸੀ। ਤਾਂ ਦੱਸਿਆ ਜਾ ਰਿਹਾ ਕਰੀਬ ਵੀਹ ਜਿਹੜੇ ਆ ਫਾਇਰ ਕੀਤੇ ਗਏ ਆ, ਵੀਹ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਜੋ ਗੱਡੀ ਤੇ ਫਾਇਰਿੰਗ ਹੋਈ ਆ ਉਸਦੇ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸ ਸੰਬੰਧੀ ਜਿਹੜੇ ਆ ਮੌਕੇ ਤੇ ਗੱਲਬਾਤ ਵੀ ਹੈ ਜਿਹੜੀ ਉਹ ਕੀਤੀ ਗਈ ਹੈ, ਪੱਤਰਕਾਰ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਪੱਤਰਕਾਰਾਂ ਨੇ ਮੌਕੇ ਤੇ ਹੀ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੇ ਕੀ ਕੁਝ ਹੋਇਆ, ਪਹਿਲਾਂ ਤੁਸੀਂ ਲੋਕਾਂ ਦੀ ਗੱਲਬਾਤ ਸੁਣੋ ਤੇ ਮੌਕੇ ਜਿਹੜੇ ਮੌਕੇ ਤੇ ਮੌਜੂਦ ਸਨ ਉਹ ਕੀ ਕੁਝ ਕਹਿ ਰਹੇ ਨੇ। ਤੇ ਉਸ ਤੋਂ ਬਾਅਦ ਸਾਡੇ ਸਹਿਯੋਗੀ ਰਵਿੰਦਰ ਵੱਧਣ ਨੇ ਜਿਹੜੇ ਪੱਤਰਕਾਰ ਨੇ ਫਿਰੋਜ਼ਪੁਰ ਤੋਂ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਸਾਡੇ ਸਹਿਯੋਗੀ ਰਵਿੰਦਰ ਵੱਧਣ ਨੇ ਗੱਲਬਾਤ ਕਰਕੇ ਸਾਰੇ ਹਾਲਾਤਾਂ ਬਾਰੇ ਜਾਣਕਾਰੀ ਲਈ ਹੈ ਤੇ ਫਿਰੋਜ਼ਪੁਰ ਤੋਂ ਪੱਤਰਕਾਰ ਬੌਬੀ ਖੁਰਾਣਾ ਨੇ ਕੀ ਕੁਝ ਕਿਹਾ ਉਹ ਵੀ ਸੁਣੋ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੱਪੜਾ ਦਾ ਬੰਦੇ ਸੀ, ਸ਼ੀਸ਼ ਚੱਪੜਾ, ਹੈਪੀ ਪੱਲ ਸਾਰੇ ਦੇ ਸਾਰੇ।
ਕਿੰਨੇ ਕੀ ਗੱਲ ਗੱਲ ਕੀ ਹੋਈ?
ਪਤਾ ਨਹੀਂ ਬੱਚੇ ਘਰੋਂ ਨਿਕਲਦੇ ਕਹੇ ਨੇ।
ਸੁਖਦੇਵ ਸਿੰਘ ਜੀ ਵੀਰ, ਸੁਖਦੇਵ ਭਾਈ, ਇੱਥੇ ਆਪਣੇ ਇੱਕ ਸਾਰਾਗੜ੍ਹੀ ਗੁਰਦੁਆਰੇ ਕੋਲ ਉੱਥੇ ਚੱਲੀਆਂ ਗੋਲੀਆਂ ਤੇ ਤਿੰਨ ਜਣੇ ਦੀ ਤਾਂ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੇ ਗੁਰਦੁਆਰੇ ਸਾਰਾਗੜ੍ਹੀ ਕੋਲ।
ਕੀ ਕਾਰਨ ਕੀ ਸੀਗਾ?
ਕੱਲ ਕੱਲ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ ਆਉਂਦਾ।
ਗੋਲੀ ਚੱਲਣ ਦਾ ਕਾਰਨ ਤਿੰਨ ਦੀ ਡੈਥ ਹੋ ਗਈ?
ਤਿੰਨ ਦੀ ਡੈਥ, ਕੁੜੀ ਦੀ ਡੈਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈਥ ਮੌਕੇ, ਤਿੰਨ ਜਣੇ ਦੀ ਮੌਕੇ ਤੇ ਹੋ ਗਈ।
ਦੋ ਜ਼ਖਮੀ।
ਤੁਹਾਡੇ ਕੀ ਲੱਗਦਾ ਸੀ ਭਾਜੀ? ਆਪ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ?
ਬਹੁਤ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਗੋਲੀਆਂ ਸੀ।
ਕਿੰਨੇ ਲੋਕ ਕਿੰਨੇ ਜਣੇ ਸੀ?
ਉਹ ਨੌ ਜਣੇ ਸੀ।
ਕਾਹਤੇ ਆਏ ਸੀ?
ਵਹੀਕਲਾਂ ਤੇ।
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਆ ਜਿਹੜੀ ਗੋਲੀ ਚੱਲੀ ਸੀ, ਜਿਹੜੇ ਜਿਹਨੂੰ ਗੋਲੀ ਵੱਜੀ ਸੀ, ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਦਾ ਇਲਾਜ ਚੱਲ ਰਿਹਾ।
ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ ਜੀ?
ਕਿ ਕਿ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ, ਵੈਰੀਫਾਈ।
ਸਰ, ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਹੈ। ਧੰਨਵਾਦ ਜੀ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ ਤਿੰਨ ਸੌ ਦੋ ਦੇ ਵੀ ਪਰਚੇ ਹੈ, ਤਿੰਨ ਸੌ ਦੋ ਦੇ ਪਰਚੇ ਪੁਰਾਣੇ।
ਇਹ ਗੋਲੀ ਚੱਲੀ ਕਿੱਥੇ ਸਾਰੇ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ, ਫਿਰੋਜ਼ਪੁਰ।
ਇਹ ਸਾਰੇ ਮਾਮਲੇ ਵਿੱਚ ਸਾਡੇ ਫਿਰੋਜ਼ਪੁਰ ਤੋਂ ਸਹਿਯੋਗੀ ਬੋਬੀ ਖੁਰਾਣਾ ਜੁੜੇ ਨੇ। ਬੋਬੀ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ ਤੇ ਕੀ ਇਸ ਹਾਦਸੇ 'ਚ ਕਿਸੇ ਦੀ ਮੌਤ ਹੋਈ ਹੈ?
ਬਿਲਕੁਲ ਜੀ, ਇਹ ਮੈਂ ਦੱਸਣਾ ਚਾਹੁੰਦਾ, ਫਿਰੋਜ਼ਪੁਰ ਦਾ ਕਾਲਗੜ੍ਹ ਗੁਰਦੁਆਰਾ, ਉਹਦੇ ਸਾਹਮਣੇ ਗੋ- ਗੋਲੀਆਂ ਜਿਹਾ ਚੱਲਣ ਦਾ ਸ- ਮਾਮਲਾ ਸਾਹਮਣੇ ਆਇਆ, ਜਿਹਦੇ 'ਚ ਤਿੰਨ ਬੰਦੇ ਦੀ ਮੌਤ ਹੈ, ਜਿਹਦੇ 'ਚ ਇੱਕ ਲੜਕੀ ਵੀ ਔਰ ਦੋ ਜਿਹੜੇ ਦੂਜੇ ਆਦਮੀ ਦੱਸੇ ਜਾਂਦੇ ਨੇ ਜੀ, ਪੁਰਾਣੀ ਰੰਜਿਸ਼ ਨੂੰ ਲੈ ਕੇ।
ਇਹ ਕਿਹੜਾ ਗੁਰਦੁਆਰਾ ਸਾਹਿਬ ਕਿਹੜਾ ਹੈ ਇਹ? ਕੀ ਮਹੱਲੇ ਦੇ ਵਿੱਚ ਹੈ ਜਾਂ ਸ਼ਹਿਰ ਦਾ ਕੋਈ ਵੱਡਾ ਗੁਰਦੁਆਰਾ ਸਾਹਿਬ ਹੈ?
ਇਹ ਇਹ ਫਿਰੋਜ਼ਪੁਰ ਸ਼ਹਿਰ ਦਾ ਇੱਕ ਵੱਡਾ ਨਾਮੀ ਗੁਰਦੁਆਰਾ ਹੈ, ਜਿਹਦੇ 'ਚ ਵਧੀ ਅ, ਮਤਲਬ ਵੀ ਕਾਲਗੜ੍ਹ ਗੁਰਦੁਆਰਾ ਕਹਿੰਦੇ ਨੇ ਜੀ।
ਤੇ ਇਹ ਇੱਕੋ ਹੀ ਪਰਿਵਾਰ ਦੇ ਲੋਕ ਨੇ ਜਿਨ੍ਹਾਂ ਦੀ ਮੌਤ ਹੋਈ ਹੈ ਤਿੰਨੇ?
ਇਹ ਹਾਲੀ ਲੱਗ ਲ- ਪਤਾ ਨਹੀਂ ਲੱਗ ਪਾਇਆ ਵੀ, ਅ, ਲੇਕਿਨ ਮੌਤ ਜਿਹੜੀ ਦੱਸੀ ਜਾ ਰਹੀ ਹੈ, ਉਹ ਇੱਕ ਲੜਕੀ ਔਰ ਦੋ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਿੰਨ
ਇਹ ਜਿਨ੍ਹਾਂ ਦੀ ਮੌਤ ਹੋਈ ਹੈ ਬੋਬੀ ਜੀ, ਕੀ ਇਹ ਗੱਡੀ ਦੇ ਵਿੱਚ ਬੈਠੇ ਸਨ ਜਾਂ ਇਹਨਾਂ ਤੇ ਗੋਲੀਆਂ ਚਲਾਉਣ ਵਾਲੇ ਕੌਣ ਸਨ? ਕਿਸੇ ਦੂਜੀ ਗੱਡੀ ਤੇ ਆਏ ਸੀ ਜਾਂ ਇਹ ਸਾਰੀ ਵਾਰਦਾਤ ਕਿਵੇਂ ਵਾਪਰੀ ਹੈ?
ਬਿਲਕੁਲ ਜੀ, ਇਹ ਜਿਹੜੇ ਅ, ਬਾਈਕ ਤੇ ਤਿੰਨ ਚਾਰ ਜਣੇ ਆਏ ਨੇ, ਲਗਾਤਾਰ ਜਦੋਂ ਗੋਲੀਆਂ ਦੀ ਥਾੜ ਥਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਤੇ ਵੀ ਕਿਵੇਂ ਇਹਨਾਂ ਨੇ ਗੋਲੀਆਂ ਚਲਾਤੀਆਂ। ਤਿੰਨ ਚਾਰ ਜਣੇ ਸੀ, ਬਾਈਕਾਂ ਤੇ ਆਏ ਸੀ ਜੀ।
ਇਹ ਇਹ ਜਿਹੜੇ ਤਿੰਨੇ ਨੇ, ਇਹ ਗੱਡੀ 'ਚ ਹੀ ਬੈਠੇ ਸੀਗੇ ਜਾਂ ਬਾਹਰ ਖੜੇ ਸੀ ਇਹ ਲੋਕ?
ਇਹ ਵੀ ਮੇਰਾ ਬਾਈਕ ਤੇ ਹੀ ਸਰ।
ਤੇ ਜਿਹੜੀ ਗੱਡੀ ਤੇ ਗੋਲੀਆਂ ਲੱਗੀਆਂ ਨੇ, ਉਹ ਗੱਡੀ ਕਿੰਨਾ ਦੀ ਹੈ? ਕਿ ਉਹ ਗੁਰਦੁਆਰਾ ਸਾਹਿਬ ਦੀ ਗੱਡੀ ਹੈ ਜਾਂ ਕਿਸੇ ਹੋਰ ਦੀ ਗੱਡੀ ਹੈ ਉਹ?
ਨਹੀਂ, ਗੱਡੀ ਉਹਨਾਂ ਦੀ ਹੈ ਜਿਹੜੇ ਗੱਡੀ 'ਚ ਆ ਰਹੇ ਸੀ, ਜਿਨ੍ਹਾਂ ਤੇ ਗੋਲੀਆਂ ਲੱਗੀਆਂ ਜੀ। ਜੀ
ਠੀਕ ਹੈ, ਤਾਂ ਮੌਕੇ ਤੇ ਹੁਣ ਪੁਲਿਸ ਅਧਿਕਾਰੀ ਪਹੁੰਚੇ ਨੇ, ਐਸਐਸਪੀ ਪਹੁੰਚੇ ਨੇ ਜਾਂ ਕੋਈ ਹੋਰ ਵੱਡੇ ਸੀਨੀਅਰ ਅਧਿਕਾਰੀ ਪਹੁੰਚੇ?
ਬਿਲਕੁਲ ਬਿਲਕੁਲ, ਪ੍ਰਸ਼ਾਸਨ ਪੂਰਾ, ਐਸਐਸਪੀ ਮੈਡਮ ਪਹੁੰਚੇ ਨੇ, ਸੋਮਾ ਮਿਸ਼ਰਾ, ਤੇ ਹੋਰ ਨਾਲ ਐਸਪੀ ਰਣਧੀਰ ਕੁਮਾਰ ਜੀ ਮਿਲੇ, ਅ, ਉੱਥੇ ਪਹੁੰਚੇ ਨੇ, ਡੀਐਸਪੀ ਪਹੁੰਚੇ ਨੇ ਜੀ।
ਤੇ ਜਿਹੜੇ ਜਿਹੜੇ ਮ੍ਰਿਤਕ ਨੇ, ਕੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੋਈ ਸੰਪਰਕ ਹੋਇਆ?
ਬਿਲਕੁਲ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਜਿਹਨਾਂ ਦੇ ਵੀ ਇਹ, ਅ, ਆਏ ਨੇ ਤਿੰਨ ਚਾਰ ਜਣੇ ਮੋਟਰਸਾਈਕਲ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਨਾਂ 'ਚ ਇੱਕ ਲੜਕੀ ਦੀ ਮੌਤ ਔਰ ਦੋ ਜਿਹੜੇ ਦੂਜਿਆਂ ਦੀ ਮੌਤ ਕੀਤੀ ਗਈ ਜੀ।
ਪਰਿਵਾਰਕ ਮੈਂਬਰਾਂ ਨੇ ਕੋਈ ਜਾਣਕਾਰੀ ਦਿੱਤੀ ਹੈ ਕਿ ਕਿਤੇ ਕੋਈ ਇਹ ਪੁਰਾਣੀ ਰੰਜਿਸ਼ ਹੈ ਜਾਂ ਕੋਈ ਪਰਿਵਾਰ ਨੂੰ ਲੈ ਕੇ ਕਿਸੇ ਨਾਲ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ, ਜਾਂ ਫਿਰ ਜਿਸ ਤਰੀਕੇ ਨਾਲ ਗੱਡੀ ਦੇ ਵਿੱਚ ਇੱਕ ਲੜਕੀ ਮੌਜੂਦ ਸੀ, ਕੋਈ ਹੋਰ ਐਂਗਲ ਨਿਕਲ ਕੇ ਸਾਹਮਣੇ ਆਇਆ? ਪਰਿਵਾਰ ਨੇ ਕੋਈ ਗੱਲ ਦੱਸੀ ਹੈ?
ਬਿਲਕੁਲ ਜੀ, ਉਹ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਅ, ਸਾਹਮਣੇ ਜਿਹੜਾ ਆਇਆ, ਲੋਕਾਂ ਦਾ ਵੀ ਕਹਿਣਾ, ਕਈਆਂ ਲੋਕਾਂ ਨੂੰ ਵੀ ਪੁੱਛਿਆ ਗਿਆ, ਪੁਰਾਣੀ ਰੰਜਿਸ਼ ਨੂੰ ਲੈ ਕੇ ਦੱਸਦੇ ਨੇ।
ਫਿਰੋਜ਼ਪੁਰ ਨਾਲ ਜੁੜੀ ਹੋਈ ਹੈ। ਫਿਰੋਜ਼ਪੁਰ 'ਚ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਕਿ ਪਰਿਵਾਰਕ ਮੈਂਬਰਾਂ ਦੀ ਮੌਤ ਵੀ ਹੋ ਗਈ ਹੈ। ਤਾਂ ਤਿੰਨ ਪਰਿਵਾਰਕ ਮੈਂਬਰਾਂ ਦੇ ਗੋਲੀ ਲੱਗਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਵੱਡੀ ਖਬਰ ਹੈ ਜਿਹੜੀ ਇਹ ਫਿਰੋਜ਼ਪੁਰ ਨਾਲ ਜੁੜੀ ਹੋਈ ਹੈ, ਜਿੱਥੇ ਕਿ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਕੋਲ ਇਹ ਪਰਿਵਾਰ ਗੱਡੀ ਵਿੱਚ ਬੈਠਾ ਸੀ ਤਾਂ ਅਚਾਨਕ ਇੱਥੇ ਤਿੰਨ ਤੋਂ ਚਾਰ ਜਿਹੜੇ ਆ ਬਾਈਕ ਸਵਾਰ ਆਉਂਦੇ ਆ ਤੇ ਤਾਬੜਤੋੜ ਫਾਇਰਿੰਗ ਕਰ ਦਿੰਦੇ ਆ, ਜਿਸ ਦੇ ਚੱਲਦਿਆਂ ਮੌਕੇ ਤੇ ਹੀ ਪਰਿਵਾਰਕ ਮੈਂਬਰ ਜਿਹੜੇ ਆ ਇਹਨਾਂ ਤੇ ਜਿਹੜੀਆਂ ਗੋਲੀਆਂ ਵਰ੍ਹਾਈਆਂ ਗਈਆਂ ਸੀ, ਉਹ ਤਿੰਨ ਪਰਿਵਾਰਕ ਮੈਂਬਰਾਂ ਨੂੰ ਸਿੱਧੀਆਂ ਵੱਜਦੀਆਂ ਨੇ ਅਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਦੱਸਿਆ ਜਾ ਰਿਹਾ ਕਿ ਕੁਝ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਇੱਥੇ ਕਾਫੀ ਜਿਹੜੀ ਆ ਹਲਚਲ ਤੇਜ਼ ਦਿਖਾਈ ਦਿੱਤੀ ਹੈ ਤੇ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਨੂੰ ਢਾਹ ਲਾਉਣ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਫਿਰੋਜ਼ਪੁਰ 'ਚ ਵੱਡਾ ਮਾਮਲਾ ਦੇਖਿਆ ਗਿਆ ਹੈ ਕਿ ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਤੇ ਪਰਿਵਾਰ ਗੱਡੀ ਵਿੱਚ ਬੈਠਾ ਸੀ। ਤਾਂ ਦੱਸਿਆ ਜਾ ਰਿਹਾ ਕਰੀਬ ਵੀਹ ਜਿਹੜੇ ਆ ਫਾਇਰ ਕੀਤੇ ਗਏ ਆ, ਵੀਹ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਜੋ ਗੱਡੀ ਤੇ ਫਾਇਰਿੰਗ ਹੋਈ ਆ ਉਸਦੇ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸ ਸੰਬੰਧੀ ਜਿਹੜੇ ਆ ਮੌਕੇ ਤੇ ਗੱਲਬਾਤ ਵੀ ਹੈ ਜਿਹੜੀ ਉਹ ਕੀਤੀ ਗਈ ਹੈ, ਪੱਤਰਕਾਰ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਪੱਤਰਕਾਰਾਂ ਨੇ ਮੌਕੇ ਤੇ ਹੀ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੇ ਕੀ ਕੁਝ ਹੋਇਆ ਪਹਿਲਾਂ ਤੁਸੀਂ ਲੋਕਾਂ ਦੀ ਗੱਲਬਾਤ ਸੁਣੋ ਤੇ ਮੌਕੇ ਜਿਹੜੇ ਮੌਕੇ ਤੇ ਮੌਜੂਦ ਸਨ ਉਹ ਕੀ ਕੁਝ ਕਹਿ ਰਹੇ ਨੇ। ਤੇ ਉਸ ਤੋਂ ਬਾਅਦ ਸਾਡੇ ਸਹਿਯੋਗੀ ਰਵਿੰਦਰ ਵੱਧਣ ਨੇ ਜਿਹੜੇ ਪੱਤਰਕਾਰ ਨੇ ਫਿਰੋਜ਼ਪੁਰ ਤੋਂ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਸਾਡੇ ਸਹਿਯੋਗੀ ਰਵਿੰਦਰ ਵੱਧਣ ਨੇ ਗੱਲਬਾਤ ਕਰਕੇ ਸਾਰੇ ਹਾਲਾਤਾਂ ਬਾਰੇ ਜਾਣਕਾਰੀ ਲਈ ਹੈ ਤੇ ਫਿਰੋਜ਼ਪੁਰ ਤੋਂ ਪੱਤਰਕਾਰ ਬੌਬੀ ਖੁਰਾਣਾ ਨੇ ਕੀ ਕੁਝ ਕਿਹਾ ਉਹ ਵੀ ਸੁਣੋ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੱਪੜਾ ਦਾ ਬੰਦੇ ਸੀ, ਸ਼ੀਸ਼ ਚੱਪੜਾ ਹੈਪੀ ਪਾਲ ਤੇ ਸਾਰੇ ਦੇ ਸਾਰੇ।
ਕਿੰਨੇ ਕੀ ਗੱਲ ਗੱਲ ਕੀ ਹੋਈ ਹੈ?
ਪਤਾ ਨਹੀਂ ਕੋਈ ਬੱਚੇ ਘਰੋਂ ਨਿਕਲਦਾ ਕਹੇ ਨੇ।
ਸੁਖਦੇਵ ਸਿੰਘ ਜੀ ਵੀਰ। ਸੁਖਦੇਵ ਭਾਈ, ਇੱਥੇ ਆਪਣੇ ਸਾਰਾਗੜ੍ਹੀ ਗੁਰਦੁਆਰੇ ਕੋਲ ਉੱਥੇ ਚੱਲੀਆਂ ਗੋਲੀਆਂ ਤੇ ਤਿੰਨ ਜਣੇ ਦੀ ਤਾਂ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਇਹ ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੇ ਗੁਰਦੁਆਰੇ ਸਾਰਾਗੜ੍ਹੀ ਕੋਲ।
ਕੀ ਕਾਰਨ ਕੀ ਸੀਗਾ?
ਕਾਲ ਕਾਲ ਪਤਾ ਨਹੀਂ ਇਹਦਾ, ਕੋਈ ਪਤਾ ਨਹੀਂ ਹੈ ਇਹਦਾ।
ਕਰਨ ਕੀ ਸੀਗਾ ਗੋਲੀ ਚੱਲਣ ਦਾ ਕਾਰਨ? ਮੈਂ ਮੈਂ ਤਿੰਨ ਦੀ ਡੈਥ ਹੋ ਗਈ ਹੈ,
ਤਿੰਨ ਦੀ ਡੈੱਥ, ਕੁੜੀ ਦੀ ਡੈੱਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈੱਥ ਮੌਕੇ, ਤਿੰਨ ਜਣੇ ਦੇ ਮੌਕੇ ਤੇ ਹੋ ਗਈ ਹੈ।
ਦੋ ਜ਼ਖਮੀ ਹੋਏ।
ਹਾਂਜੀ, ਬਸ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਤੁਹਾਡੇ ਕੀ ਲੱਗਦਾ ਸੀ ਭਾਜੀ? ਪਤਾ ਲੱਗਿਆ ਕੋਈ ਚਲਾਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ ਹੋਈਆਂ?
ਬਹੁਤ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਗੋਲੀਆਂ ਚੱਲੀਆਂ।
ਕਿੰਨੇ ਕਿੰਨੇ ਲੋਕ ਸੀ? ਕਿੰਨੇ ਜਣੇ ਸੀ?
ਉਹ ਨੌ ਜਣੇ ਸੀ ਵਹੀਕਲਾਂ ਤੇ।
ਕਾਹਤੇ ਆਏ ਸੀ?
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹੜੇ ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ, ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ ਜੀ?
ਕਿ ਕਿ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ। ਧੰਨਵਾਦ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ, ਜਿਹੜਾ ਹੈਗਾ ਵਿਕਟਿਮ ਉਸ ਤੋਂ ਪਹਿਲੇ ਵੀ ਤਿੰਨ ਸੌ ਦੋ ਦੇ ਵੀ ਪਰਚੇ ਹੈ, ਤਿੰਨ ਸੌ ਦੋ ਦੇ ਪਰਚੇ ਪੁਰਾਣੇ।
ਇਹ ਗੋਲੀ ਚੱਲੀ ਕਿੱਥੇ ਸਾਰੇ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।
ਇਹ ਸਾਰੇ ਮਾਮਲੇ ਵਿੱਚ ਸਾਡੇ ਫਿਰੋਜ਼ਪੁਰ ਤੋਂ ਸਹਿਯੋਗੀ ਬੋਬੀ ਖੁਰਾਣਾ ਜੁੜੇ ਨੇ। ਬੋਬੀ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ ਤੇ ਕੀ ਇਸ ਹਾਦਸੇ 'ਚ ਕਿਸੇ ਦੀ ਮੌਤ ਹੋਈ ਹੈ?
ਬਿਲਕੁਲ ਜੀ, ਇਹ ਮੈਂ ਦੱਸਣਾ ਚਾਹੁੰਦਾ, ਫਿਰੋਜ਼ਪੁਰ ਦਾ ਕਾਲਗੜ੍ਹ ਗੁਰਦੁਆਰਾ, ਉਹਦੇ ਸਾਹਮਣੇ ਗੋ- ਗੋਲੀਆਂ ਜਿਹੜਾ ਚੱਲਣ ਦਾ ਸ- ਮਾਮਲਾ ਸਾਹਮਣੇ ਆਇਆ, ਜਿਹਦੇ 'ਚ ਤਿੰਨ ਬੰਦੇ ਦੀ ਮੌਤ ਹੈ, ਜਿਹਦੇ 'ਚ ਇੱਕ ਲੜਕੀ ਵੀ ਹੈ ਔਰ ਦੋ ਜਿਹੜੇ ਦੂਜੇ ਆਦਮੀ ਦੱਸੇ ਜਾਂਦੇ ਨੇ ਜੀ, ਪੁਰਾਣੀ ਰੰਜਿਸ਼ ਨੂੰ ਲੈ ਕੇ।
ਇਹ ਕਿਹੜਾ ਗੁਰਦੁਆਰਾ ਸਾਹਿਬ ਕਿਹੜਾ ਹੈ? ਇਹ ਕੀ ਮਹੱਲੇ ਦੇ ਵਿੱਚ ਹੈ ਜਾਂ ਸ਼ਹਿਰ ਦਾ ਕੋਈ ਵੱਡਾ ਗੁਰਦੁਆਰਾ ਸਾਹਿਬ ਹੈ?
ਇਹ ਇਹ ਫਿਰੋਜ਼ਪੁਰ ਸ਼ਹਿਰ ਦਾ ਇੱਕ ਵੱਡਾ ਨਾਮੀ ਗੁਰਦੁਆਰਾ ਹੈ, ਜਿਹਦੇ 'ਚ ਵਧੀ ਅਹ ਮਤਲਬ ਅਕਾਲਗੜ੍ਹ ਗੁਰਦੁਆਰਾ ਕਹਿੰਦੇ ਨੇ ਜੀ।
ਤੇ ਇਹ ਇੱਕੋ ਹੀ ਪਰਿਵਾਰ ਦੇ ਲੋਕ ਨੇ ਜਿਨ੍ਹਾਂ ਦੀ ਮੌਤ ਹੋਈ ਹੈ ਤਿੰਨੇ?
ਇਹ ਹਾਲੀ ਲੱਗ ਲ- ਪਤਾ ਨਹੀਂ ਲੱਗ ਪਾਇਆ ਵੀ, ਅਹ, ਲੇਕਿਨ ਮੌਤ ਜਿਹੜੀ ਦੱਸੀ ਜਾ ਰਹੀ ਹੈ, ਉਹ ਇੱਕ ਲੜਕੀ ਔਰ ਦੋ ਜਿਹੜਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਰ
ਇਹ ਜਿਨ੍ਹਾਂ ਦੀ ਮੌਤ ਹੋਈ ਹੈ ਬੋਬੀ ਜੀ, ਕੀ ਇਹ ਗੱਡੀ ਦੇ ਵਿੱਚ ਬੈਠੇ ਸਨ ਜਾਂ ਇਹਨਾਂ ਤੇ ਗੋਲੀਆਂ ਚਲਾਉਣ ਵਾਲੇ ਕੌਣ ਸਨ? ਕਿਸੇ ਦੂਜੀ ਗੱਡੀ ਤੇ ਆਏ ਸੀ ਜਾਂ ਇਹ ਸਾਰੀ ਵਾਰਦਾਤ ਕਿਵੇਂ ਵਾਪਰੀ ਹੈ?
ਬਿਲਕੁਲ ਜੀ, ਇਹ ਜਿਹੜੇ ਅ, ਬਾਈਕ ਤੇ ਤਿੰਨ ਚਾਰ ਜਣੇ ਆਏ ਨੇ, ਲਗਾਤਾਰ ਜਦੋਂ ਗੋਲੀਆਂ ਦੇ ਥਾੜ ਥਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਤੇ ਵੀ ਕਿਵੇਂ ਇਹਨਾਂ ਨੇ ਗੋਲੀਆਂ ਚਲਾਤੀਆਂ। ਤਿੰਨ ਚਾਰ ਜਣੇ ਸੀ, ਬਾਈਕਾਂ ਤੇ ਆਏ ਸੀ ਜੀ।
ਇਹ ਇਹ ਜਿਹੜੇ ਤਿੰਨੇ ਨੇ, ਇਹ ਗੱਡੀ 'ਚ ਹੀ ਬੈਠੇ ਸੀਗੇ ਜਾਂ ਬਾਹਰ ਖੜੇ ਸੀ ਇਹ ਲੋਕ?
ਇਹ ਵੀ ਮੇਰਾ ਬਾਈਕ ਤੇ ਹੀ ਸਰ।
ਤੇ ਜਿਹੜੀ ਗੱਡੀ ਤੇ ਗੋਲੀਆਂ ਲੱਗੀਆਂ ਨੇ, ਉਹ ਗੱਡੀ ਕਿੰਨਾ ਦੀ ਹੈ? ਕਿ ਉਹ ਗੁਰਦੁਆਰਾ ਸਾਹਿਬ ਦੀ ਗੱਡੀ ਹੈ ਜਾਂ ਕਿਸੇ ਹੋਰ ਦੀ ਗੱਡੀ ਹੈ ਉਹ?
ਨਹੀਂ, ਗੱਡੀ ਉਹਨਾਂ ਦੀ ਹੈ ਜਿਹੜੇ ਗੱਡੀ 'ਚ ਆ ਰਹੇ ਸੀ, ਜਿਨ੍ਹਾਂ ਤੇ ਗੋਲੀਆਂ ਲੱਗੀਆਂ ਜੀ।
ਠੀਕ ਹੈ।
ਜੀ
ਤਾਂ ਮੌਕੇ ਤੇ ਹੁਣ ਪੁਲਿਸ ਅਧਿਕਾਰੀ ਪਹੁੰਚੇ ਨੇ, ਐਸਐਸਪੀ ਪਹੁੰਚੇ ਨੇ ਜਾਂ ਕੋਈ ਹੋਰ ਵੱਡੇ ਸੀਨੀਅਰ ਅਧਿਕਾਰੀ ਪਹੁੰਚੇ?
ਬਿਲਕੁਲ ਬਿਲਕੁਲ, ਪ੍ਰਸ਼ਾਸਨ ਪੂਰਾ, ਐਸਐਸਪੀ ਮੈਡਮ ਪਹੁੰਚੇ ਨੇ, ਸੋਮਾ ਮਿਸ਼ਰਾ, ਤੇ ਹੋਰ ਨਾਲ ਐਸਪੀ ਰਣਧੀਰ ਕੁਮਾਰ ਜੀ ਮਿਲੇ, ਅ, ਉੱਥੇ ਪਹੁੰਚੇ ਨੇ, ਡੀਐਸਪੀ ਪਹੁੰਚੇ ਨੇ ਜੀ।
ਤੇ ਜਿਹੜੇ ਜਿਹੜੇ ਮ੍ਰਿਤਕ ਨੇ, ਕੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੋਈ ਸੰਪਰਕ ਹੋਇਆ?
ਬਿਲਕੁਲ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਜਿਹਨਾਂ ਦੇ ਵੀ ਇਹ, ਅ, ਆਏ ਨੇ ਤਿੰਨ ਚਾਰ ਜਣੇ ਮੋਟਰਸਾਈਕਲ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਨਾਂ 'ਚ ਇੱਕ ਲੜਕੀ ਦੀ ਮੌਤ ਔਰ ਦੋ ਜਿਹੜੇ ਦੂਜਿਆਂ ਦੀ ਮੌਤ ਕੀਤੀ ਗਈ ਜੀ।
ਪਰਿਵਾਰਕ ਮੈਂਬਰਾਂ ਨੇ ਕੋਈ ਜਾਣਕਾਰੀ ਦਿੱਤੀ ਹੈ ਕਿ ਕਿਤੇ ਕੋਈ ਇਹ ਪੁਰਾਣੀ ਰੰਜਿਸ਼ ਹੈ ਜਾਂ ਕੋਈ ਪਰਿਵਾਰ ਨੂੰ ਲੈ ਕੇ ਕਿਸੇ ਨਾਲ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ, ਜਾਂ ਫਿਰ ਜਿਸ ਤਰੀਕੇ ਨਾਲ ਗੱਡੀ ਦੇ ਵਿੱਚ ਇੱਕ ਲੜਕੀ ਮੌਜੂਦ ਸੀ, ਕੋਈ ਹੋਰ ਐਂਗਲ ਨਿਕਲ ਕੇ ਸਾਹਮਣੇ ਆਇਆ? ਪਰਿਵਾਰ ਨੇ ਕੋਈ ਗੱਲ ਦੱਸੀ ਹੈ?
ਬਿਲਕੁਲ, ਇਹੋ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਅ, ਸਾਹਮਣੇ ਜਿਹੜਾ ਆਇਆ, ਲੋਕਾਂ ਦਾ ਵੀ ਕਹਿਣਾ, ਕਈਆਂ ਲੋਕਾਂ ਨੂੰ ਵੀ ਪੁੱਛਿਆ ਗਿਆ, ਪੁਰਾਣੀ ਰੰਜਿਸ਼ ਨੂੰ ਲੈ ਕੇ ਦੱਸਦੇ ਨੇ।
ਵੱਡੀ ਖਬਰ ਫਿਰੋਜ਼ਪੁਰ ਨਾਲ ਜੁੜੀ ਹੋਈ ਹੈ। ਫਿਰੋਜ਼ਪੁਰ 'ਚ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਕਿ ਪਰਿਵਾਰਕ ਮੈਂਬਰਾਂ ਦੀ ਮੌਤ ਵੀ ਹੋ ਗਈ ਹੈ। ਤਾਂ ਤਿੰਨ ਪਰਿਵਾਰਕ ਮੈਂਬਰਾਂ ਦੇ ਗੋਲੀ ਲੱਗਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਵੱਡੀ ਖਬਰ ਹੈ ਜਿਹੜੀ ਇਹ ਫਿਰੋਜ਼ਪੁਰ ਨਾਲ ਜੁੜੀ ਹੋਈ ਹੈ, ਜਿੱਥੇ ਕਿ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਕੋਲ ਇਹ ਪਰਿਵਾਰ ਗੱਡੀ ਵਿੱਚ ਬੈਠਾ ਸੀ ਤਾਂ ਅਚਾਨਕ ਇੱਥੇ ਤਿੰਨ ਤੋਂ ਚਾਰ ਜਿਹੜੇ ਆ ਬਾਈਕ ਸਵਾਰ ਆਉਂਦੇ ਆ ਤੇ ਤਾਬੜਤੋੜ ਫਾਇਰਿੰਗ ਕਰ ਦਿੰਦੇ ਆ, ਜਿਸ ਦੇ ਚੱਲਦਿਆਂ ਮੌਕੇ ਤੇ ਹੀ ਪਰਿਵਾਰਕ ਮੈਂਬਰ ਜਿਹੜੇ ਆ ਇਹਨਾਂ ਤੇ ਜਿਹੜੀਆਂ ਗੋਲੀਆਂ ਵਰ੍ਹਾਈਆਂ ਗਈਆਂ ਸੀ, ਉਹ ਤਿੰਨ ਪਰਿਵਾਰਕ ਮੈਂਬਰਾਂ ਨੂੰ ਸਿੱਧੀਆਂ ਵੱਜਦੀਆਂ ਨੇ ਅਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਦੱਸਿਆ ਜਾ ਰਿਹਾ ਕਿ ਕੁਝ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਇੱਥੇ ਕਾਫੀ ਜਿਹੜੀ ਆ ਹਲਚਲ ਤੇਜ਼ ਦਿਖਾਈ ਦਿੱਤੀ ਹੈ ਤੇ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਨੂੰ ਢਾਹ ਲਾਉਣ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਫਿਰੋਜ਼ਪੁਰ 'ਚ ਵੱਡਾ ਮਾਮਲਾ ਦੇਖਿਆ ਗਿਆ ਹੈ ਕਿ ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਤੇ ਪਰਿਵਾਰ ਗੱਡੀ ਵਿੱਚ ਬੈਠਾ ਸੀ। ਤਾਂ ਦੱਸਿਆ ਜਾ ਰਿਹਾ ਕਰੀਬ ਵੀਹ ਜਿਹੜੇ ਆ ਫਾਇਰ ਕੀਤੇ ਗਏ ਆ, ਵੀਹ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਜੋ ਗੱਡੀ ਤੇ ਫਾਇਰਿੰਗ ਹੋਈ ਆ ਉਸਦੇ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸ ਸੰਬੰਧੀ ਜਿਹੜੇ ਆ ਮੌਕੇ ਤੇ ਗੱਲਬਾਤ ਵੀ ਹੈ ਜਿਹੜੀ ਉਹ ਕੀਤੀ ਗਈ ਹੈ, ਪੱਤਰਕਾਰ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਪੱਤਰਕਾਰਾਂ ਨੇ ਮੌਕੇ ਤੇ ਹੀ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੇ ਕੀ ਕੁਝ ਹੋਇਆ, ਪਹਿਲਾਂ ਤੁਸੀਂ ਲੋਕਾਂ ਦੀ ਗੱਲਬਾਤ ਸੁਣੋ ਤੇ ਮੌਕੇ ਜਿਹੜੇ ਮੌਕੇ ਤੇ ਮੌਜੂਦ ਸਨ ਉਹ ਕੀ ਕੁਝ ਕਹਿ ਰਹੇ ਨੇ, ਤੇ ਉਸ ਤੋਂ ਬਾਅਦ ਸਾਡੇ ਸਹਿ।